ਮੈਂ ਤਾਂ ਉਹ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤਾਂ ਆਪਣਾ ਕੋਡੀ ਪਲੇਅ ਪਾਲਾ ਜਲਾਲਪੁਰ ਇੱਕ ਸਾਰੀਆਂ ਫੈਡਰੇਸ਼ਨ ਨੂੰ ਬੇਨਤੀ ਕਰਨੀ ਚਾਹੁੰਦੇ ਸੀਗੇ ਵਰਲਡ ਰੀਆ ਨੂੰ ਪਿੱਛੇ ਜੇ ਮੀਟਿੰਗ ਹੋਈ ਸੀ ਤੇ ਪੋਸਟ ਦੇਖਿਆ ਇੰਗਲੈਂਡ ਵਿੱਚ ਵਰਲਡ ਫੈਡਰੇਸ਼ਨ ਦੀ ਕੋਡੀ ਕੰਡੇ ਬੰਦ ਕਰਾਉਣ ਦਾ ਫੈਸਲਾ ਲਿਆ ਆ ਮੈਂ ਸਾਰੇ ਪਲੇਅਰਾਂ ਵੱਲੋਂ ਤੇ ਆ ਪਲੇਅਰ ਹੋਣ ਦੇ ਨਾਤੇ ਮੈਂ ਸਾਰੀਆਂ ਫੈਡਰੇਸ਼ਨ ਨੂੰ ਇਹ ਬੇਨਤੀ ਕਰਨ ਚਾਹਨਾ ਵੀ ਤੁਸੀਂ ਸੀਜ਼ਨ ਜੇ ਤੁਸੀਂ ਕਵਡਿ ਬੰਦ ਕਰਨ ਦਾ ਕੋਈ ਹੱਲ ਨਹੀਂ ਹੋਣਾ ਕਿਸੇ ਤਰ੍ਹਾਂ ਵੀ ਜੇ ਤੁਸੀਂ ਸੀਜ਼ਨ 12 ਮੈਚਾਂ ਦੀ ਜਗ੍ਹਾ 6 ਮੈਚਾਂ ਦਾ ਜਾਂ 5 ਮੈਚਾਂ ਦਾ ਲਿਆਓ ਉਹਦੇ ਵਿੱਚ ਸਾਰੇ ਤਾਂ ਡੱਬਾ ਹੀ ਤੋਂ ਵੀ ਬਣ ਜਾਣੇ ਕਲੱਬਾਂ ਤੇ ਸਾਰੇ ਸੌਕੇ ਹੋ ਜਾਣੇ ਛੋਟਾ ਸੀਜ਼ਨ ਕਰ ਦਿਓ ਕਿਉਂਕਿ ਨਾਲੇ ਜਿਹੜੀਆਂ ਬਾਕੀ ਜਾਂ ਯੂਰਪ 'ਚ ਕਈਆਂ ਨੂੰ ਸਾਰੇ ਵੱਡੇ ਫੇਰ ਨਹੀਂ ਮਿਲਦੇ ਉਹ ਵੀ 5 ਮੈਚਾਂ ਦਾ ਸੀਜ਼ਨ ਰੱਖ ਲੈਣ ਉਹਨਾਂ ਨੂੰ ਵੀ ਨਾਲੇ ਸਾਰੇ ਪਲੇਅਰ ਮਿਲ ਜਾਣ ਉਹਨਾਂ ਕਲੱਬਾਂ ਨੂੰ ਵੀ ਤੁਸੀਂ ਸੀਜ਼ਨ ਅੱਧਾ-ਅੱਧਾ ਜ਼ਰੂਰ ਕਰੋ ਇੱਥੇ ਵਾਲੀਆਂ ਫਰੇਸ਼ਨਾਂ ਨੂੰ ਮੇਰੀ ਇਹ ਬੇਨਤੀ ਆ ਵੀ ਤੁਸੀਂ 10 ਵੈਨਕੂਵਰ 10-12 ਮੈਚਾਂ ਨਾਲੋਂ ਤੁਸੀਂ 5 ਤੋਂ 6 ਮੈਚਾਂ ਦੀ ਲੜੀ ਰੱਖੋ ਕਬੱਡੀ ਹੋਣ ਤੋਂ ਕਬੱਡੀ ਬੰਦ ਨਾ ਕਰੋ ਕਿਉਂਕਿ ਨਵੇਂ ਮੁੰਡਿਆਂ ਦਾ ਬਹੁਤ ਜ਼ਿਆਦਾ ਭੁੱਖ ਹੈ ਦੇਚ ਬਹੁਤ ਮੁੰਡੇ ਹੁਣ ਅੱਜਕੱਲ ਦੁਬਾਰਾ ਤੋਂ ਕੈਂਪ ਲੱਗੇ ਹੋਇਆ ਬਹੁਤ ਵਧੀਆ ਕਰਬਾ ਕੰਮ ਕਰ ਰਹੀਆਂ ਕੋਡੀ ਲਈ ਤੇ ਸਾਰਿਆਂ ਨੂੰ ਆਸ ਆਜੀ ਬਾਹਰ ਖੇਡਣਾ ਕੋਡੀ ਬੰਦ ਨਾ ਹੋਵੇ ਤੇ ਕਬੱਡੀ ਦਾ ਸੀਜ਼ਨ ਛੂਟਾ ਕਰ ਦਿੱਤਾ ਗਿਆ ਵੀ ਤੇ ਮੈਂ ਧੰਨਵਾਦ ਕਰਦਾ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਵੱਲੋਂ ਪੋਸਟਾ ਪਾਈਆਂ ਗਈਆਂ ਵੀ ਕਬੱਡੀ ਨੂੰ ਚੱਲਦਾ ਰੱਖਣਗੇ ਤੇ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਨੀ ਚਾਹੁੰਦਾ ਜੀ ਤੇ ਵੀ ਕਬੱਡੀ ਚਲਦੀ ਰੱਖੋ ਉਹਦਾ ਸੀਜ਼ਨ ਛੋਟਾ ਕਰ ਲਓ ਇੱਕ ਵਾਰ ਦੁਬਾਰਾ ਤੋਂ ਮੀਟਿੰਗ ਰੱਖੀ ਜਾਵੇ ਜੀ ਤੇ ਜਰੂਰ ਪਲੇਅਰਾਂ ਦੀ ਇਹ ਗੱਲ ਸੁਣੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ